ਨਮਸਕਾਰ ਦੋਸਤੋ, ਤੁਸੀਂ ਜੁੜ ਚੁੱਕੇ ਹੋ RKG TV ਦੇ ਨਾਲ। ਮੈਂ ਹਾਂ ਗੁਰਦੀਪ। ਗੱਲ ਕਰ ਲਈਏ ਮੇਲਿਆਂ ਦੀ ਤੇ ਮੇਲੇ ਹਾੜ ਤੋਂ ਸ਼ੁਰੂ ਹੁੰਦੇ ਤੇ ਲਾਸਟ ਤੇ ਭਾਦੋ ਤੱਕ ਮੇਲਿਆਂ ਦੀ ਸ਼ੁਰੂਆਤ ਇਸ ਤਰ੍ਹਾਂ ਰਹਿੰਦੀ ਹੈ। ਕਿਸੇ ਮੇਲਿਆਂ ਤੇ ਖਿਡਾਰੀਆਂ ਨੂੰ ਵੱਡੇ ਪੱਧਰ ਤੇ ਸੱਦਾ ਦਿੱਤਾ ਜਾਂਦਾ ਹੈ ਤੇ ਕਿਸੇ ਮੇਲੇ ਤੇ ਉੱਚ ਚੋਟੀ ਦੇ ਕਲਾਕਾਰਾਂ ਨੂੰ ਵੀ ਸੱਦਾ ਦਿੱਤਾ ਜਾਂਦਾ ਹੈ। ਅੱਜ ਅਸੀਂ ਬਾਰਡਰ ਪੱਟੀ ਦੇ ਲਾਗੇ ਜਿਹੜਾ 2 ਭਾਦੋ ਦੇ ਮੇਲੇ ਤੇ ਆ। ਕੈਮਰਾਮੈਨ ਨੂੰ ਕਹਾਂਗੇ ਬਿਲਕੁਲ ਦਿਖਾਤਾ ਜਾਵੇ, ਦਰਿਆ ਦੇ ਕੰਢੇ ਦੇ ਉੱਤੇ ਹੀ ਇਹ ਮੇਲਾ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਜੋ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾਂਦਾ ਹੈ। ਸਾਡੇ ਨਾਲ ਪ੍ਰਧਾਨ ਮੌਜੂਦ ਨੇ, ਅਸੀਂ ਗੱਲਬਾਤ ਕਰਨੇ। ਪ੍ਰਧਾਨ ਜੀ, ਜੋ ਅੱਜ ਮੇਲਾ ਕਰਵਾਇਆ ਜਾ, ਕਿਹੜੇ ਪਿੰਡ ਤੋਂ ਕਰਵਾਇਆ?
ਇਹ ਸਰ ਵੱਲੇ ਸ਼ਾਹ ਪਤਾਲ ਨੂਰ ਸ਼ਾਹ ਤੋਂ ਕਰਵਾਇਆ ਜਾ ਰਿਹਾ ਹੈ, ਦਰਿਆ ਦੇ ਕੰਢੇ।
ਇਹ ਦਰਿਆ ਦੇ ਕੰਢੇ ਤੇ ਮੇਲਾ ਕਰਵਾਇਆ ਜਾ ਰਿਹਾ। ਜਿਹੜਾ ਸੰਗਤ ਦਾ ਸੰਯੋਗ ਕਿਸ ਤਰ੍ਹਾਂ ਦਾ ਰਹਿੰਦਾ ਹੈ ਤੇ ਕਿਸ ਤਰ੍ਹਾਂ ਮੇਲੇ ਤੋਂ ਪ੍ਰੋਵਾਈਡ ਕਰਦੇ ਤੇ ਕਿਸ ਤਰ੍ਹਾਂ ਸੰਗਤ ਆ?
ਇਹ ਸਰ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹਦੇ ਨਾਲ ਪੰਜ ਸੱਤ ਪਿੰਡ ਹੈ ਨਾਲ ਲੱਗਦੇ। ਮੰਨ ਲਓ ਸੇਵਾ 2 ਭਾਦੋ ਨੂੰ ਲਗਾਇਆ ਜਾਂਦਾ ਹੈ, 17 ਅਗਸਤ ਤੇ ਦਿਨ ਐਤਵਾਰ ਤੇ ਮੰਨ ਲਓ।
ਇਹ ਕਿਹੜੇ ਪੀਰ ਦਾ ਲਾਇਆ ਜਾਂਦਾ?
ਇਹ ਬਾਬੇ ਖਵਾਜੇ ਪੀਰ ਦਾ।
ਖਵਾਜੇ ਪੀਰ ਦਾ। ਜੇ ਕਿ ਗੱਲ ਕਰ ਲਈਏ ਸਥਿਤੀ ਦੀ, ਜਿਵੇਂ 23 ਦੇ ਵਿੱਚ ਹੜ੍ਹ ਆਏ, ਹੜ੍ਹਾਂ ਨੇ ਬਹੁਤ ਮਾਰ ਦਿੱਤੀ ਹੈ। ਇਸ ਟਾਈਮ ਵੀ ਜਿਹੜਾ ਹਾਲਾਤ ਉਹੀ ਸਥਿਤੀ ਬਣੀ ਖੜੀ ਹੈ, ਪਰ ਜਿਹੜੇ
ਹਾਂਜੀ। ਸਾਰੇ ਪਾਣੀ ਦਰਗਾਹ ਦੇ ਨਾਲ ਹੀ ਲੱਗਿਆ ਹੋਇਆ ਹੈ। 23 ਵਿੱਚ ਵੀ ਹੜ੍ਹ ਆਇਆ ਸੀ, ਐਤਕਾਂ ਬਹੁਤ ਜ਼ਿਆਦਾ ਪਾਣੀ ਫਿਰ ਤੇਜ਼ ਆ ਰਿਹਾ ਹੈ।
ਜਿਸ ਤਰ੍ਹਾਂ ਪਾਣੀ ਦੇ ਹਾਲਾਤ ਬਣਦੇ ਨੇ, ਤੁਹਾਨੂੰ ਵਿਸ਼ਵਾਸ ਦੇ ਤੌਰ ਤੇ ਪੀਰਾਂ ਤੇ ਵਿਸ਼ਵਾਸ ਹੁੰਦਾ ਵੀ ਇਹ ਸਾਨੂੰ ਕਿਸੇ ਤਰ੍ਹਾਂ ਦੀ ਆਂਚ ਨਹੀਂ ਆਉਣਗੇ। ਜਿਸ ਤਰ੍ਹਾਂ 23 ਚ ਆਇਆ ਜ਼ਰੂਰ ਹੈ, ਫਸਲਾਂ ਥੋੜਾ ਬਹੁਤਾ ਨੁਕਸਾਨ ਹੋਇਆ, ਪਰ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ।
ਹਾਂਜੀ, ਜਾਨੀ ਨੁਕਸਾਨ ਨਹੀਂ ਹੋਇਆ, ਪੂਰਾ ਵਿਸ਼ਵਾਸ ਹੈ ਪੀਰਾਂ ਦੀ ਦਰਗਾਹ 'ਤੇ।
ਤੁਹਾਨੂੰ ਦੱਸ ਦਈਏ ਕਿ ਕਹਿੰਦੇ ਜਿੱਥੇ ਬੰਦੇ ਦੀ ਆਸ ਉਮੀਦ ਪਾਰ ਲੰਘ ਜਾਂਦੀ ਹੈ, ਪਰ ਇਹਨਾਂ ਦਾ ਜਿਹੜਾ ਵਿਸ਼ਵਾਸ ਹੈ ਪੀਰਾਂ ਦੇ ਉੱਤੇ ਹੈ। ਇਹਨਾਂ ਦੀ ਦਰਗਾਹ ਤੇ ਆਏ ਸਾਲ ਬੜੀ ਧੂਮਧਾਮ ਸ਼ਰਧਾ ਭਾਵਨਾ ਦੇ ਨਾਲ ਮੇਲਾ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਜੋ ਕਿ ਸੰਗਤ ਆਉਂਦੀ ਹੈ, ਦੂਰੋਂ ਨੇੜੋਂ ਨਮਸਤਕ ਹੁੰਦੀ ਹੈ, ਮੱਥਾ ਟੇਕਦੀ ਹੈ ਤੇ ਮਨ ਦੀਆਂ ਮੁਰਾਦਾਂ ਮੰਗਦੀ ਹੈ। ਦੂਸਰੀ ਗੱਲ ਕਰ ਲਈਏ, ਕੈਮਰਾਮੈਨ ਨੂੰ ਬੈਕ ਸਾਈਡ ਵੀ ਵਿਖਾ ਦਈਏ, ਇੱਧਰੋਂ ਸਾਹਮਣੇ ਵੀ ਜਿਹੜਾ ਪਾਣੀ ਦਾ ਹੜ੍ਹ ਜਿਹੜਾ ਵਧਿਆ ਵੀ ਹੋਇਆ ਤੇ ਮੇਲੇ ਤੇ ਤੁਹਾਨੂੰ ਰੌਣਕ ਵੀ ਵਿਖਾ ਦਿਆਂਗੇ। ਮੇਲੇ ਤੇ ਬਹੁਤ ਭਾਰੀ ਸੰਗਤ ਪਹੁੰਚੀ ਹੋਈ ਹੈ ਮੇਲੇ ਦੇ ਵਿੱਚ ਤੇ ਉਹਨਾਂ ਨੂੰ ਇਸ ਤਰ੍ਹਾਂ ਦਾ ਕੋਈ ਨਹੀਂ ਲੱਗ ਰਿਹਾ। ਇੱਧਰ ਵੀ ਦਿਖਾ ਦੇਣ ਕੈਮਰਾਮੈਨ ਸਾਹਿਬ ਸਿੱਧਾ, ਕਿਉਂਕਿ ਪਾਣੀ ਬਿਲਕੁਲ ਲਾਗੇ ਪਹੁੰਚ ਚੁੱਕਿਆ ਹੈ। ਹਾਂਜੀ,
ਬਾਬੇ ਦੀ ਦਰਗਾਹ ਦੇ ਨਾਲ ਹੀ ਬਿਲਕੁਲ ਪਾਣੀ ਲੱਗਿਆ।
ਬੈਕ ਸਾਈਡ ਦਿਖਾ ਦਈਏ ਤੁਹਾਨੂੰ ਦਰਗਾਹ ਦੇ ਨਾਲ ਹੀ
ਆ ਦੀਵਾਰ ਦੇ ਨਾਲ।
ਇਹ 2 ਘੰਟੇ ਨਾਲ ਲੱਗ ਗਿਆ ਪਾਣੀ।
ਹਾਂਜੀ।
2 ਘੰਟੇ ਦੇ ਨਾਲ ਲੱਗ ਗਿਆ, ਪਹਿਲੇ ਪਿੱਛੇ ਹੈਗਾ।
ਅੱਛਾ।
ਆ 2 ਘੰਟੇ ਦਾ ਪਾਣੀ ਨਾਲ ਲੱਗ ਗਿਆ ਦੀਵਾਰ ਦੇ, ਬਾਬੇ ਖਵਾਜੇ ਪੀਰ ਦੇ ਨਾਲ।
ਜੇ ਕੱਲ ਦੀ ਸਥਿਤੀ ਦੀ ਗੱਲ ਕਰੀਏ, ਕੱਲ ਪਾਣੀ ਇੱਥੇ ਸੀਗਾ ਜਾਂ ਵਧਿਆ ਜਾਂ ਘਟਿਆ?
ਨਾ, ਕੱਲ ਥੱਲੇ ਹੈਗਾ।
ਥੱਲੇ ਹੈਗਾ ਸੀ।
ਅੱਜ ਲਗਭਗ ਕਿੰਨਾ ਕੁ ਵੱਧ ਗਿਆ ਹੋਣਾ?
ਇਹ ਘੱਟ ਤੋਂ ਘੱਟ 2-2.5 ਫੁੱਟ ਵੱਧ ਗਿਆ।
2-2.5 ਫੁੱਟ ਵੱਧ ਗਿਆ। ਤੇ ਕਿਸ ਤਰ੍ਹਾਂ ਲੱਗਦਾ ਕਿ ਪ੍ਰਸ਼ਾਸਨ ਜਾਂ ਸਾਰ ਲਏਗਾ ਤੁਹਾਡੀ?
ਇਹ ਉਹਨਾਂ ਨੂੰ ਪਤਾ ਲਾਉਣ ਤੇ ਪਤਾ ਨਾ।
ਇਹ ਗੱਲ 2023 ਚ ਵੀ ਜਦੋਂ ਇਸ ਤਰ੍ਹਾਂ ਪਾਣੀ ਆਇਆ ਸੀ, ਪਾਣੀ ਹੜ੍ਹ ਦੀ ਸਥਿਤੀ ਬਣੀ ਸੀਗੀ, ਹਾਂ, ਉਹ ਉਸ ਤਰ੍ਹਾਂ ਉਸ ਤੋਂ ਕਿਸ ਤਰ੍ਹਾਂ ਦੀ ਸਹਾਇਤਾ ਉਦੋਂ ਮਿਲੀ?
ਪਹਿਲੀ ਗੱਲ ਤਾਂ ਮੁਸ਼ਕਲ ਹੀ ਹੈ। ਆ ਪਾਣੀ ਉਹ ਤਰ੍ਹਾਂ ਸਹਾਇਤਾ ਕੋਈ ਨਹੀਂ ਦਿੱਤੀ ਇਹਨੇ ਝਾੜੂ ਵਾਲੇ ਨੇ। ਇਹਨੇ ਖਰਾਬ ਹੀ ਕੀਤਾ ਹੈ। ਕਿਤੇ 15-20 ਹਜ਼ਾਰ ਕਿੱਲੇ ਦਾ ਕਹਿੰਦੇ ਸੀ, ਕਈਆਂ ਦਾ ਤਾਂ ਆਈ ਕੋਈ ਨਹੀਂ ਪੈਣੀ, ਡੁੱਬ ਗਈਆਂ। 5000 ਕਿੱਲੇ ਦੀ ਪਾ ਤੇ ਗਈ, ਕੁਛ ਨਹੀਂ ਹੈਗਾ।
ਪਟਵਾਰੀ, ਐਸਡੀਐਮ, ਡੀਸੀ ਢਿੱਡ ਭਰਦੇ ਨੇ।
ਹਾਂਜੀ।
ਪਟਵਾਰੀ, ਐਸਡੀਐਮ, ਡੀਸੀ, ਉਹਨਾਂ ਨੂੰ ਰਿਸ਼ਵਤ ਜਾਂਦੀ ਹੈ, ਗਰੀਬ ਬੰਦੇ ਨੂੰ ਕੁਛ ਨਹੀਂ ਮਿਲਦਾ।
ਉਹ ਸਾਰਾ ਉਹਦਾ ਡੇਢ ਉਹਨਾਂ ਭਰਨਾ
ਜੇ ਤੁਹਾਡੇ ਕੋਲ ਜ਼ਮੀਨ ਕਿੰਨੀ
ਜ਼ਮੀਨ ਸਾਡੇ ਕੋਲ 3 ਏਕੜ।
ਹੈ? 3 ਏਕੜ ਜ਼ਮੀਨ ਦੇ ਵਿੱਚ ਮੁਆਵਜ਼ਾ ਕਿੰਨਾ ਆਇਆ?
ਮੁਆਵਜ਼ਾ ਸਾਨੂੰ ਤਾਂ ਪੂਰਾ ਮਿਲ ਗਿਆ 6800, ਤੇ ਬਾਕੀ ਕਈ ਗਰੀਬ ਹੈਗੇ ਨੇ, ਉਹਨਾਂ ਨੂੰ ਨਹੀਂ ਮਿਲਾ।
ਆਏ ਕੋਈ ਨਹੀਂ ਕਈਆਂ ਦਾ ਯਾਰ।
ਕਿਸ ਤਰ੍ਹਾਂ?
ਮੈਂ ਸਤਨਾਮ ਸਿੰਘ ਆਮ ਝਾੜੂ ਵਾਲੀ ਪਾਰਟੀ ਦੇ ਮੰਮੀ ਹੈਗਾ, ਲਾਦੇ ਨਾਲ ਜੁੜਾ ਰਿਹਾ, ਪਰ ਆਪਣਾ ਤਾਂ ਕੱਖ ਨਹੀਂ ਉਹਨਾਂ ਕੀਤਾ।
ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਵੀ ਰੋਸ ਹੈ ਇਹਨਾਂ ਦਾ ਵੀ ਜਦੋਂ ਕਿ ਦਰਿਆ ਦੀ ਐਸੀ ਸਥਿਤੀ ਬਣਦੀ ਹੈ ਤੇ ਸਾਡਾ ਨਾ ਕੋਈ ਪ੍ਰਸ਼ਾਸਨ ਸਾਰ ਲੈਂਦਾ ਹੈ ਔਰ ਨਾ ਹੀ ਸਰਕਾਰ ਸਾਰ ਲੈਂਦੀ ਹੈ, ਜਾਈਏ ਤਾਂ ਜਾਈਏ ਕਿੱਥੇ? ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੱਤਾ ਗਿਆ ਕਿ ਦਰਿਆ ਦੀ ਸਥਿਤੀ ਫਿਰ ਵੀ 2023 ਤਰ੍ਹਾਂ ਬਣੀ ਹੋਈ ਹੈ। ਬਣੇ ਰਹੋ ਜੇ ਵੀਡੀਓ ਦੇ ਐਂਡ ਤੱਕ। ਮੈਂ ਆ ਤੁਹਾਡਾ ਆਪਣਾ ਗੁਰਦੀਪ ਰਾਜਵਿੰਦਰ ਦੇ ਨਾਲ ਖਾਸ ਰਿਪੋਰਟ।